ਸਾਰਾ ਦੇਸ਼ ਆਜ਼ਾਦੀ ਦੀਆਂ ਖੁਸ਼ੀਆਂ ਮਸ਼ਾਲਾਂ ਜਗਾ ਰਿਹਾ ਸੀ, ਪਰ ਪੰਜਾਬ ਵਿੱਚ ਭਾਂਬੜ ਜਲ ਰਹੇ ਸੀ। ਮੈਂ ਪਿੰਡਾਂ ਦੇ ਪਿੰਡ ਜਲਦੇ ਦੇਖੇ ਆ, ਪਿੰਡਾਂ ਦੇ ਪਿੰਡ ਵੱਢੇ ਜਾਣੇ ਦੇਖੇ ਆ, ਜਿਹੜੇ ਕਿ ਸਾਰੇ ਸਾਰੇ ਇੰਨੇ ਨੇ ਬੱਚੇ, ਮਾਵਾਂ, ਭੈਣਾਂ ਸਭ ਪਿੰਡਾਂ ਦੇ ਪਿੰਡ ਖਤਮ ਕਰ ਦਿੱਤੇ ਗਏ, ਪਰਿਵਾਰਾਂ ਦੇ ਪਰਿਵਾਰ ਉਜੜ ਗਏ। ਸੋ ਇਸ ਤਰ੍ਹਾਂ ਦੀ ਆਜ਼ਾਦੀ ਸਾਨੂੰ ਮਿਲੀ ਹੈ। ਸਾਨੂੰ ਆਜ਼ਾਦੀ ਬਹੁਤ ਮਹਿੰਗੇ ਭਾਅ ਮਿਲੀ ਹੈ। ਇਸ ਬਾਰੇ ਮੇਰੇ ਬੱਚਿਓ, ਤੁਹਾਨੂੰ ਇਹ ਜਾਣਨ ਦੀ ਲੋੜ ਹੈ ਕਿ ਸਾਡੇ ਬਜ਼ੁਰਗਾਂ ਨੂੰ, ਸਾਡੇ ਪੂਰਵਜਾਂ ਨੂੰ ਕਿੰਨੀਆਂ ਮੁਸ਼ਕਲਾਂ ਝੱਲਣੀਆਂ ਪਈਆਂ ਸਾਡੇ ਲਈ। ਅਸੀਂ ਬਾਕੀ ਦੇਸ਼ ਖੁਸ਼ੀਆਂ ਮਨਾ ਰਿਹਾ ਸੀ, ਪਰ ਅਸੀਂ ਆਜ਼ਾਦੀ ਦੀ ਕੀਮਤ ਪੇ ਕਰ ਰਹੇ ਸੀ। ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ। ਜਿਵੇਂ ਪਾਵਲਾ ਜੀ ਨੇ ਕਿਹਾ, ਅਸੀਂ ਆਜ਼ਾਦੀ ਨੂੰ welcome ਕਰਦੇ ਹਾਂ, ਖੁਸ਼ੀਆਂ ਮਨਾਉਂਦੇ ਹਾਂ, ਪਰ ਨਾਲ ਸਾਨੂੰ ਇਹ ਦੁੱਖ ਵੀ ਯਾਦ ਆ ਜਾਂਦਾ। ਮੈਨੂੰ।